ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦਿਨ ਹੈਗਾ ਅੱਜ ਮੰਗਲਵਾਰ ਦਾ ਤੇ ਸ਼ਾਮ ਦਾ 3:15 ਦਾ ਟਾਈਮ ਹੋ ਗਿਆ। ਅੱਜ ਧੁੱਪ ਨਿਕਲੀ ਸੀਗੀ ਥੋੜ੍ਹੀ ਜਿਹੀ, 2 ਕੁ ਵਜੇ ਨਿਕਲੀ ਸੀ ਨਾ ਧੁੱਪ ਮੈਨੂੰ ਲੱਗਦਾ।
ਹਾਂ।
ਕੱਲ੍ਹ ਵੀ ਚਲਕੋਰ ਜੀ ਪਿਛਲੇ ਟਾਈਮ ਹੀ ਆਈ ਸੀਗੀ, ਉਦੋਂ ਨੂੰ ਛੇਪੜ ਦਾ ਟਾਈਮ ਹੋ ਜਾਂਦਾ ਜਦੋਂ ਨੂੰ ਰੱਬ ਧੁੱਪ ਕੱਢਦਾ ਹੈਗਾ। ਤੇ ਹੁਣ ਤਾਂ ਬਸ ਗਈ, ਆਪਣੇ ਤਾਂ ਇੱਥੇ ਥੋੜ੍ਹੇ ਥਾਂ 'ਚ ਰਹਿ ਜਾਂਦੀ ਹੈਗੀ। ਜਦੋਂ ਨੂੰ ਨਿਕਲਦੀ ਆ ਉਦੋਂ ਨੂੰ ਤਾਂ ਆਪਣੇ ਫਿਰ ਤਾਂ ਇੱਕ ਮੰਜੇ ਥਾਂ 'ਚ ਹੀ ਆਉਂਦੀ ਹੈ ਬਸ। ਇੱਥੇ ਬੈਠੀ ਸੀਗੀ ਮੈਂ ਧੁੱਪੇ, ਹੱਡ ਜੇ ਖੁੱਲ੍ਹ ਜਾਂਦੇ ਨੇ ਘੰਟਾ ਧੁੱਪ ਲਵਾ ਕੇ ਨਾ, ਸਰੀਰ ਨਿੱਘਾ ਜਿਹਾ ਹੋ ਜਾਂਦਾ ਗਾ। ਤੇ ਅਸੀਂ ਚਾਹ ਪੀ ਕੇ ਹਟੇ ਸੀਗੇ ਬੈਠ ਕੇ ਧੁੱਪੇ। ਅੱਜ ਕੱਖ ਹੁਣ ਪਾਉਂਦੇ ਅਸੀਂ ਨਾ, ਪਹਿਲਾਂ ਜਿਹੜੇ ਮੂਹਰੇ ਪਏ ਸੀ ਮੱਝਾਂ ਦੇ ਨਾ, ਉਹਨਾਂ ਤੇ ਆਟਾ ਜਿਹਾ ਲਾਤਾ ਸੀਗਾ ਦਾਣਾ, ਉਹ ਵੀ ਖਾ ਲਏ ਸੀ, ਬਹਿ ਗਈਆਂ ਸੀਗੀਆਂ। ਹੁਣ ਉੱਠ ਕੇ ਇਹਨਾਂ ਨੇ ਗੋਹਾ ਜਿਹਾ ਵੱਢਤਾ, ਬੁਰਾ ਹਾਲ ਕਰਤਾ। ਬਸ ਮੈਂ ਉਹਨਾਂ ਤਾਂ ਬੱਠਲ ਭਰਦੀ ਹਾਂ ਗੋਹੇ ਦਾ। ਤੇ ਹੁਣ ਮੱਝਾਂ ਬਾਹਰ ਕੱਢਦੇ ਨਹੀਂ ਹੈਗੇ ਹਜੇ, ਜਿੰਨੇ ਦਾ ਮੀਂਹ ਜਿਹਾ ਪੈ ਕੇ ਹਟਿਆ ਗਾ ਉੱਥੇ ਗਿੱਲਾ ਹੁੰਦਾ। ਦੇਖਾਂਗੇ ਹੁਣ 2 ਦਿਨ ਪਿਛਲੇ ਪੈਰ ਦੀ ਵਧੀਆ ਧੁੱਪ ਜਿਹੀ ਲੱਗ ਗਈ ਘੰਟੇ ਘੰਟੇ ਦੀ, ਕੱਲ੍ਹ ਤੋਂ ਫਿਰ ਬਾਹਰ ਕੱਢਿਆ ਕਰਾਂਗੇ। ਉੱਥੇ ਆਰਾਮਦਾਰੀ ਨਾਲ ਨਾ ਬਹਿ ਜਾਂਦੀਆਂ ਨੇਗੀਆਂ ਕੱਚੇ 'ਚ, ਕੱਲ੍ਹ ਤੋਂ ਕੱਢਿਆ ਕਰਾਂਗੇ ਬਾਹਰ। ਬਸ ਡੁੱਬ ਚੱਲਿਆ ਸੂਰਜ ਤਾਂ, ਥੋੜ੍ਹਾ ਜਿਹਾ ਨਿਕਲਿਆ ਸੀਗਾ ਅੱਜ, ਇੰਨੇ ਕੁ ਨਹੀਂ ਆਰਾਮਦਾਰੀ ਜਿਹੀ ਆ ਗਈ। ਸਾਰਾ ਕੁਛ ਸੁੱਕ ਜੇ ਜਾਂਦਾ ਗਾ, ਘੰਟਾ ਕੁ ਧੁੱਪ ਨਿਕਲ ਆਉਂਦੀ ਹੈ। 31 ਦਸੰਬਰ ਹੋ ਗਿਆ ਅੱਜ, ਕੱਲ੍ਹ ਨੂੰ 1 ਜਨਵਰੀ ਹੋ ਜੂ, ਨਵਾਂ ਸਾਲ ਚੜ੍ਹ ਜੂਗਾ। ਲਾਸਟ ਦਿਨ ਅੱਜ 2024 ਦਾ, 25 ਸ਼ੁਰੂ ਹੋ ਜੂਗਾ ਕੱਲ੍ਹ ਨੂੰ। ਸਾਰੇ ਭੈਣ ਭਾਈਆਂ ਨੂੰ ਸੁੱਖ ਦਾ ਚੜ੍ਹੇ ਨਵਾਂ ਸਾਲ। ਸੁਖੀ ਵਸਣ ਸਾਰੇ ਭੈਣ ਭਾਈ, ਖੁਸ਼ੀਆਂ ਆਉਣ ਸਭ ਦੇ ਘਰੇ ਨਵੇਂ ਸਾਲ 'ਚ। ਮੈਂ ਦਾਣਾ ਪਾ ਕੇ ਧੁੱਪੇ ਬੈਠ ਕੇ ਨਾ ਘੰਟਾ ਕੁ ਟੋਪੀ ਲਾਹੀ ਸੀ ਸਿਰ ਤੋਂ, ਸਿਰ ਨੂੰ ਵੀ ਮੈਂ ਕਿਹਾ ਧੁੱਪ ਲਵਾ ਲਈਏ ਜੀ, ਪਰ ਹੁਣ ਫੇਰ ਠਰਨ ਜੇ ਲੱਗ ਗਿਆ ਸਿਰ।
ਕੱਲ ਕੇਸੀ ਨਹਾ ਲਈ, ਕੱਲ ਦਾ ਸਿਰ ਠਰਿਆ ਜਾ ਪਿਆ। ਲੈ ਦੇਖਿਆ ਤੂੜੀ ਕਿੰਨੀ ਡੋਲੀ ਆ ਨੇ,
ਲੱਖ ਜੇ ਜੇ ਬਹੁਤ ਪਿੱਛੇ ਜੇ ਇਹਦੇ ਕੱਪੜਾ ਜਿਹਨਾਂ ਨੇ ਸਿੱਟ ਤੇ
ਵਿੱਚ ਜੇ ਰਲਾ ਦੇ ਸਮਾਰ ਕੇ, ਉੱਤੋਂ ਉੱਤੋਂ ਖਾ ਕੇ ਫੇਰ ਗੇੜਾ ਜਿਹੇ ਦੇਣ ਲੱਗ ਜਾਂਦੀਆਂ ਨੇ।
ਲੈ ਫੜ।
ਦੇਖੀ ਆ ਉਹ ਕੱਟੇ ਕੰਨੀ ਪਰਾਂ ਜੇ ਕਰ ਦੇਗਾ, ਇਹਦੇ ਮੂਹਰੇ ਖਾਂਦਾ ਫਿਰ ਉਹ, ਇਹ ਮਾਰਦੀ ਹੈ ਕੱਟੇ ਨੂੰ।
ਨੋ ਨਹੀਂ ਆ ਭਰ ਗਏ ਬਸ ਅੱਗੇ ਭਰ।
ਸਾਡੀ ਨਾ ਆ ਮੱਝ ਦੀ ਉਹ ਝੋਟੀ ਨਾਲ ਨਹੀਂ ਬਣਦੀ, ਫਿਰ ਉਹ ਝੋਟੀ ਉਹਦੇ ਕੱਟੇ ਨਾਲ ਟੱਕਰਾਂ ਲਾਉਂਦੀ ਆ, ਉਹ ਬੈਰ ਕੱਢਦੀ ਆ ਉਹਦੇ ਮੁੰਡੇ ਨਾਲ। ਇਹ ਮੈਂ ਨਾ ਜੀ ਖੁੱਲ ਜੇ ਉਹਦੇ ਉਹਨੂੰ ਮਾਰਨ ਜਾਊਗਾ ਨੀ। ਤੇ ਬਾਹਰੋਂ ਲਿਆਉਂਦੇ ਪਹਿਲਾਂ ਉਹ ਬੰਨਣੀ ਪੈਂਦੀ ਹੈ ਜੇ ਉਹ ਟੱਕਰ ਮਾਰਦੀ। ਉਹ ਹੁਣ ਬੀੜੀ ਕੱਟੇ ਨਾਲ ਲਾਉਂਦੀ ਹੈ। ਚਿੱਟਾ ਜਿਹਾ ਬੱਠਲ ਕਿੱਥੇ ਹੈ?
ਉਹ ਮੁਆਈਆਂ ਟਿੱਬਰੀਆਂ ਤਾਂ ਹੈਗੀਆਂ ਨਾ, ਉਹ ਕੱਲ ਨੂੰ ਆਈਆਂ ਨਾ
ਜੇ ਧੁੱਪ ਮਾੜੀ ਜਿਹੀ ਵਧੀਆ ਨਿਕਲੀ ਫਿਰ ਨਵਾਵਾਂਗੇ, ਨਹੀਂ ਨਹੀਂ।
ਝਾੜੂ ਕਿੱਥੇ ਛੋਟਾ ਉੱਥੇ ਮਾਰਦਾ ਪਾਣੀ ਅਗਲਾ। ਅੱਜ ਧੁੱਪ ਜੀ ਮੜੀ ਕੱਢ ਲਈ ਫਿਰ ਉੱਥੇ ਬੰਨਿਆ ਧੱਕੇ ਜੋੜੇ ਕਿੰਨੇ ਦੱਸ ਆ ਕੱਪੜੇ।
ਰੇੜੀ 'ਚ ਹੀ ਪਾਵਾਂਗੇ, ਭਰ ਕੇ ਰੱਖ ਦੂੰਗੀ।
ਹਾਂ ਪਰੇ ਕਰ।
ਹੁਣ ਤਾਂ ਵਧੀਆ ਸੁੱਕ ਗਿਆ ਹੋਊਗਾ ਦਾਣਾ ਮੰਡੀ 'ਚ ਥਾਂ।
ਸੁੱਕ ਥੋੜੀ ਕਿੰਨੇ ਹੁੰਦੇ।
ਹੋਰ ਜਿੰਨੀ ਇਹ ਸੁੱਕ ਖਣਾਈ ਜਾਂਦੇ ਉਨੀ ਗਿੱਲਾ ਕਰੀ ਜਾਂਦੇ ਨੇ। ਇੱਥੇ ਹੀ ਪਾ ਦਿੰਦੀ ਹਾਂ। ਅੱਜ ਇੱਕ ਇਹ ਰਾਤ ਵਾਲਾ ਭਰਿਆ ਪਿਆ ਸੀ ਤੜਕੇ, ਇੱਕ ਹੋਰ ਭਰ ਗਿਆ ਸੀਗਾ, ਦੋ ਭਰ ਗਏ ਸੀ। ਹੁਣ ਤਾਂ ਜੂਨਾਂ ਵਾਲੀਆਂ ਗੋਲੀਆਂ ਦੇਣ ਵਾਲੀਆਂ ਨੇ ਇਹਨਾਂ ਨੂੰ।
ਹੁਣ ਜੇ ਗੋਲੀਆਂ ਦਿੱਤੀਆਂ ਨਾਲ ਰਾਜੀ ਹੋ ਜਾਣ ਮੜੀਆਂ ਉਹ, ਇਹ ਹੁਣ ਪੁੱਛੀਆਂ ਜੇ ਤਾਂ ਹੀ ਕਰਦੀਆਂ
ਬਿੰਦੇ ਬਿੰਦੇ ਗੋਹਾ ਕਰੀ ਜਾਂਦੀਆਂ, ਜੂਨਾਂ ਹੋ ਰਹੀਆਂ ਨੇ ਹੁਣ ਇਹਨਾਂ ਦੇ।
ਇਹ ਸ਼ਿਕਾਰ ਨਹੀਂ। ਨਾਲੇ ਉਹ ਵੀ ਫਰਕ ਪੈ ਜਾਂਦਾ ਹਾਜ਼ਮੇ ਦਾ ਹਨਾ। ਜੂਨ ਵਾਲੀ ਗੋਲੀ ਤਾਂ ਕਹਿੰਦੇ ਦੇਈ ਦੇ।
ਕੱਟਾ ਜਾਂਦਾ ਨਾ ਖੁਰਬੜ ਬਾਹਲੀ ਕਰਦਾ।
ਜੇ ਵੇਚਦੇ ਮੇਰਾ ਐ ਮੈਂ ਨਾ
ਇੱਕੇ ਤੂੰ ਦੇਖੀ ਇਹਨੂੰ ਕਦੇ ਵੀ ਹੈ, ਜੋ ਤੂੰ ਕੱਟੇ ਥੱਲੇ ਫੌੜਾ ਮਾਰਤਾ, ਨਾਲ ਦੀ ਨਾਲ ਇਹਦੇ ਉਹਦੀ ਗੋਹਾ ਕੁੱਟਣਾ। ਪਤਾ ਨਹੀਂ ਇਹਨੂੰ ਐ ਹੋ ਜਾਂਦਾ ਵੀ ਥਾਂ ਖਾਲੀ ਹੋ ਗਿਆ।
ਜਾਣ ਜਾਣ ਕੇ ਜੇ ਕਰਦਾ
ਹਾਂ, ਨਾਲ ਦੀ ਨਾਲ ਕਰੂ ਫਿਰ।
ਮਾਰੇਗੀ ਮੈਂ ਝਾੜੂ।
ਹੱਥ ਧੋ ਕੇ ਮਾਰ ਧੋ ਲਾ।
ਗੋਹਾ ਨਾ ਪਾ ਕੋਈ ਨਹੀਂ।
ਕਿੱਥੇ ਛੋਟਾ ਮੰਜਾ ਹੋ। ਇਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਮੱਝਾਂ ਥੱਲੋਂ ਸੰਭਰਨ। ਇਹਨੇ ਆਪਣੇ ਹੁਣ ਇੱਕ ਥਾਵੇਂ ਖੜੀਆਂ ਰਹਿੰਦੀਆਂ ਨੇ, ਤਾਂ ਕਰਕੇ ਜ਼ਿਆਦਾ ਕਰ ਦਿੰਦੀਆਂ ਨੇਗੀਆਂ ਖੁਰਵੜ ਜੀ। ਇਹ ਮੱਝ ਨਾ ਸਾਡੀ, ਇਹਨੂੰ ਕੀ ਬਾਣ ਹੈਗੀ, ਜੋ ਮੈਂ ਹੇਠੋਂ ਸੰਭਰੂੰਗੀ ਉੱਧਰ ਨੂੰ ਗੇੜਾ ਦੇਊਗੀ। ਜੇ ਬੈਠੀ ਗੋਹਾ ਵੀ ਪਾਉਂਦੀ ਹੋਵਾਂ ਤਾਂ ਵੀ ਉੱਪਰ ਗੇੜਾ ਦੇ ਦਿੰਦੀ ਹੈ ਇਹ। ਇਹ ਨਹੀਂ ਦੇਖਦੀ ਹੈਗੀ ਵੀ ਇੱਧਰ ਅਗਲਾ ਬੈਠਾ ਹੈਗਾ, ਤਾਂ ਕਰਕੇ ਨਾ ਡੰਡੇ ਨਾਲ ਸੰਭਰਨਾ ਪੈਂਦਾ ਇਹਨਾਂ ਦੇ ਹੇਠੋਂ। ਸਾਰਾ ਸੰਭਰਤਾ ਸੀਗਾ ਮੈਂ ਸ਼ਾਮ ਨੂੰ। ਕਈ ਦਿਨ ਹੋ ਗਏ ਹੁਣ ਮੱਝਾਂ ਆਪਣੇ ਘਰ ਹੀ ਹੁੰਦੀਆਂ ਨੇ। ਅੱਜ ਹੀ ਪਤਾ ਨਹੀਂ ਕਾਹਤੋਂ ਇਹਨਾਂ ਨੇ ਵੱਧ ਖੁਰਵੜ ਜੀ ਕਰੀ ਪਈ ਸੀਗੀ, ਨਹੀਂ ਸ਼ਾਮ ਨੂੰ ਸਰ ਜਾਂਦਾ ਸੀਗਾ ਸੰਭਰੇ ਬਿਨਾਂ। ਬਸ ਥੋੜ੍ਹਾ ਜਿਹਾ ਟਾਈਮ ਨਾਲ ਆਪਾਂ ਗੋਹਾ ਕਰ ਦੇਣ ਨਾ, ਫੌੜਾ ਮਾਰਨ ਤੋਂ ਲੇਟ ਹੋ ਜਾਈਏ, ਨਾ ਪਤਾ ਲੱਗੇ, ਫਿਰ ਬਾਹਲਾ ਵਾਧਾ ਜਿਹਾ ਵਧਾ ਦਿੰਦੀਆਂ ਨੇਗੀਆਂ। ਨਾਲ ਦੀ ਨਾਲ ਸੰਭਰੀ ਜੇ ਜਾਈਏ ਨਾ, ਫਿਰ ਨਹੀਂ ਜ਼ਿਆਦਾ ਵਾਧਾ ਹੈਗਾ। ਅੱਜ ਤਾਂ ਇਹਨਾਂ ਨੇ ਜ਼ਿਆਦਾ ਵਧਾ ਤਾ ਸੀਗਾ। ਬਸ ਇੱਕ ਦੋ ਵਾਰੀ ਇਹਨਾਂ ਨੇ ਗੋਹਾ ਜਿਹਾ ਵੱਢ ਤਾ ਅੱਜ, ਫੌੜਾ ਨਹੀਂ ਵੱਜਿਆ ਹੈਗਾ। ਕੁਛ ਨਾ ਸੁੱਕ ਭਰੂਰਾ ਜਿਹਾ ਗੋਹਾ ਕਰੀ ਜਾਂਦੀਆਂ ਨੇ 2-3 ਦਿਨਾਂ ਦੀਆਂ, ਇਹਨਾਂ ਦੇ ਜੂਨਾਂ ਜਿਹੀਆਂ ਹੋ ਰਹੀਆਂ ਨੇਗੀਆਂ। ਅਸੀਂ ਮਹੀਨੇ ਦੋ ਮਹੀਨੇ ਤੋਂ ਗੋਲੀਆਂ ਦਿੰਦੇ ਹੁੰਦੇ, ਐਤਕੀ ਲੇਟ ਹੋ ਗਈਆਂ। ਥੋੜ੍ਹਾ ਥੋੜ੍ਹਾ ਗੋਹਾ ਜਿਹਾ ਬਿੰਦੇ ਬਿੰਦੇ ਜਿਹੇ ਕਰਨ ਲੱਗ ਜਾਂਦੀਆਂ ਨੇ ਫਿਰ ਮੱਝਾਂ, ਤਾਂ ਕਰਕੇ ਬਾਹਲਾ ਗੰਦ ਜਿਹਾ ਪੈ ਜਾਂਦਾ ਗਾ ਹੇਠਾਂ।
ਵੱਡੇ ਮਾਂਜੇ ਨਾਲ ਹੀ ਸਰ ਜਾਂਦਾ, ਪਰ ਸ਼ਾਮ ਨੂੰ ਤਾਂ ਸੰਭਰ ਕੇ ਫਿਰ ਇੰਨਾ ਹੁੰਦਾ ਨੀਗਾ। ਸਵੇਰੇ ਤਾਂ ਮੈਂ ਕੇਰਾਂ ਸਮਾਰ ਕੇ ਛੋਟੇ ਨਾਲ ਸੰਭਰਦੀ ਹੁੰਦੀ ਹੈਗੀ, ਸਮਾਰ ਕੇ ਰਗੜ ਕੇ ਜੀ। ਸੁੱਕਾ ਆਪਣਾ ਉੱਧਰ ਖੂੰਜੇ 'ਤੇ ਇਕੱਠੀ ਕਰ ਦਿੰਦੇ ਹੁੰਦੇ ਹਾਂ, ਕੁਛ ਹੋਰ ਲਿਆ ਕੇ ਖੰਡਾ ਦਿੰਦੇ ਹੁੰਦੇ ਹੈਗੇ। ਸੁੱਕੀ ਸੁੱਕੀ ਜਿਹੀ ਉੱਪਰੋਂ ਉੱਪਰੋਂ ਇਕੱਠੀ ਕਰ ਦਿੰਦੇ ਹੁੰਦੇ ਹਾਂ ਇੱਕ ਸਾਈਡ 'ਤੇ। ਸੁੱਕ ਵੱਧ ਖੰਡਾਉਣੀ ਪੈਂਦੀ ਹੈ ਕਿ ਹੁਣ ਠੰਡ ਵੱਧ ਗਈ, ਮੀਂਹ ਜਿਹੇ ਪਏ ਤੋਂ ਵੱਧ ਠੰਡ ਹੋ ਗਈ, ਠਾਰੀ ਜਿਹੀ ਵੱਧ ਹੋ ਗਈ। ਹੁਣ ਗੜੇ ਪਏ ਨੇ ਨਾ ਕਈ ਥਾਵੇਂ, ਪੰਜਾਬ 'ਚ ਕਈ ਥਾਈਂ ਗੜੇ ਪਏ ਨੇ ਜਦੋਂ ਮੀਂਹ ਪਿਆ ਹੈਗਾ, ਪਰ ਸਾਡੇ ਤਾਂ ਮੀਂਹ ਸੀਗਾ, ਮੀਂਹ ਤਾਂ ਬਹੁਤ ਸੀ, 2-3 ਦਿਨ ਪੈਂਦਾ ਰਿਹਾ ਪਰ ਗੜੇ ਨਹੀਂ ਸੀਗੇ। ਇਸ ਤੋਂ ਬਾਅਦ ਲੱਗ ਗਏ ਸੀ ਪਾਣੀ ਪਿਆਉਣ। ਅਤੇ ਪਾਣੀ ਵੀ ਅੱਜ ਪਸ਼ੂਆਂ ਨੇ ਵੱਧ ਪੀਤਾ ਸੀ, ਅੱਜ ਅਤੇ ਕੱਲ੍ਹ ਵੀ। ਹੁਣ ਸ਼ਾਮ ਨੂੰ ਇਹਨੂੰ ਘੰਟਾ ਕੁ ਧੁੱਪ ਨਿਕਲ ਆਉਂਦੀ ਆ, ਬਸ ਇੰਨੇ ਨਾਲ ਹੀ ਮੌਸਮ ਜਿਹਾ ਪਿਘਲ ਜਾਂਦਾ ਗਾ। ਵੱਧ ਲੱਗ ਗਈਆਂ ਪਾਣੀ ਪੀਣ ਹੁਣ ਕੱਲ੍ਹ ਦੀਆਂ ਮੈਸਾਂ। ਜਦੋਂ ਧੁੱਪ ਨਹੀਂ ਨਿਕਲਦੀ ਸੀ ਉਦੋਂ ਬਹੁਤ ਘੱਟ ਪਾਣੀ ਪੀਂਦੀਆਂ ਸੀਗੀਆਂ। ਇਹ ਆਪਣੀ ਰੂਬੀ ਖੜ੍ਹੀ ਹੈਗੀ, ਕੋਠੇ ਤੋਂ ਉਤਾਰ ਲਿਆਂਦੀ ਸੀ ਇਹ। ਇਸ ਤੋਂ ਬਾਅਦ ਹੋ ਗਿਆ ਸੀ ਆਪਣਾ ਸ਼ਾਮ ਦਾ ਟਾਈਮ ਰੋਟੀ ਪਾਣੀ ਦਾ। ਇਹ ਮੈਂ ਰੱਖਿਆ ਸੀਗਾ ਦੁੱਧ ਦਹੀਂ ਜਮਾਉਣ ਵਾਸਤੇ ਗਰਮ ਕਰਨ ਨੂੰ। ਹੁਣ ਦੁੱਧ ਉਬਾਲੀ ਦਵਾ ਕੇ ਪਾਉਣਾ ਪੈਂਦਾ ਦਹੀਂ 'ਚ। ਪਹਿਲਾਂ ਮੈਂ ਮਲਾਈ ਵਾਸਤੇ ਗਰਮ ਕਰਦੀ ਹੁੰਦੀ ਸੀ ਸਵੇਰੇ, ਹੁਣ 2 ਦਿਨਾਂ ਦਾ ਮੈਂ ਕੀਤਾ ਨਹੀਂ ਉਹ, ਨਹੀਂ ਤਾਂ ਫਿਰ ਗਰਮ ਕਰਕੇ ਹੀ ਪਾਇਆ ਜਾਂਦਾ ਹੈਗਾ। ਹੁਣ ਉਬਾਲੀ ਦਵਾ ਕੇ ਪਾਉਣਾ ਪੈਂਦਾ ਹੈਗਾ। ਅਤੇ ਆਟਾ ਮੈਂ ਗੁੰਨ ਰੱਖਿਆ ਸੀਗਾ, ਕੁਛ ਆਪਣੇ ਕੋਲੇ ਸਵੇਰ ਵਾਲਾ ਆਟਾ ਬਚਿਆ ਪਿਆ ਸੀ, ਬਸ ਥੋੜ੍ਹਾ ਜਿਹਾ ਆਟਾ ਗੁੰਨ ਲਿਆ ਸੀ, ਹੋਰ ਥੋੜ੍ਹਾ ਜਿਹਾ ਬਚਿਆ ਪਿਆ ਸੀਗਾ। ਰੋਟੀ ਲੱਗ ਗਈ ਸੀਗੀ ਮੈਂ ਬਣਾਉਣ। ਇਹ ਵੀਡੀਓ ਆਪਣੀ 2024 ਦੀ ਹੈਗੀ, ਆਊਗੀ 2025 'ਚ। ਸਾਰਿਆਂ ਨੂੰ ਵਧਾਈਆਂ ਜੀ ਨਵੇਂ ਸਾਲ ਦੀਆਂ। 2025 ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਆਪਦੇ ਆਪਦੇ ਘਰਾਂ 'ਚ ਸਭ ਤੰਦਰੁਸਤ ਰਹਿਣ। ਨਵੇਂ ਸਾਲ ਦੀਆਂ ਮੁਬਾਰਕਾਂ ਜੀ ਸਾਰੇ ਭੈਣ ਭਰਾਵਾਂ ਨੂੰ।
ਦਹੀਂ ਜਮਾ ਤੀ ਸੀਗੀ ਮੈਂ। ਉਸ ਤੋਂ ਬਾਅਦ ਰੋਟੀ ਬਣਾ ਕੇ ਇੱਥੇ ਲੱਗੀ ਸੀ ਮੈਂ ਪੀਣ ਵਾਲਾ ਦੁੱਧ ਗਰਮ ਕਰਨ। ਰੋਟੀ ਮੈਂ ਖਾਧੀ ਨਹੀਂ ਸੀਗੀ ਹਜੇ। ਸਬਜ਼ੀ ਗਰਮ ਧਰ ਰੱਖੀ ਸੀਗੀ ਮੈਂ ਤਵੇ 'ਤੇ। ਇੱਥੇ ਨਾ ਮੇਰਾ ਦੁੱਧ ਉਬਲ ਗਿਆ ਸੀਗਾ, ਨਿਕਲ ਗਿਆ ਸੀ ਜਿਹੜਾ ਮੈਂ ਦਹੀਂ ਵਾਸਤੇ ਗਰਮ ਕਰਿਆ ਸੀ। ਬਸ ਮਾੜਾ ਜਿਹਾ ਧਿਆਨ ਰੋਟੀ ਕੰਨੀ ਹੋ ਗਿਆ ਮੇਰਾ, ਉਹਦੀ ਨਿਕਲ ਗਿਆ। ਜੇ ਆਪਾਂ ਦੇਖੀ ਜਾਈਏ ਫਿਰ ਦੁੱਧ ਜਮ੍ਹਾਂ ਨਹੀਂ ਨਿਕਲਦਾ ਹੈਗਾ। ਨਿਕਲਿਆ ਤਾਂ ਥੋੜ੍ਹਾ ਹੀ ਸੀਗਾ, ਪਰ ਕੰਮ ਜਿਹਾ ਵੱਧ ਜਾਂਦਾ ਜਦੋਂ ਨਿਕਲ ਜੇ। ਮੈਂ ਗੈਸ ਥੱਲੇ ਸਾਰਾ ਸਾਫ਼ ਕਰਦੀ ਸੀ। ਮੈਂ ਕਿਹਾ ਓਨਾ ਚਿਰ ਫਿਰ ਰੋਟੀ ਵੀ ਨਹੀਂ ਵਧੀਆ ਲੱਗਣੀ ਹੈਗੀ, ਫਿਰ ਜੰਮ ਜੇ ਜਾਂਦਾ ਗਾ। ਚੱਲ ਓਨਾ ਚਿਰ ਆਪਾਂ ਪੀਣ ਵਾਲਾ ਦੁੱਧ ਗਰਮ ਕਰ ਲੈਂਦੇ ਹਾਂ, ਨਾਲੇ ਸਾਫ਼ ਕਰ ਦੂੰਗੀ ਗੈਸ। ਇਹ ਸੀਗੀ ਜੀ ਅੱਜ ਦੀ ਵੀਡੀਓ ਆਪਣੀ। ਫੁੱਲ ਵਾਚ ਕਰਿਓ ਜੀ। ਮਿਲਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ।